ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਕਰ ਸਕੋ ਆਪਣੀ ਮਨਪਸੰਦ ਦੀ ਖਰੀਦਦਾਰੀ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਦਿਖਾਵਾਂਗੇ ਮੋਹਰਾ ਨਸਲ ਦੀਆਂ ਝੋਟੀਆਂ, ਚੰਗੇ ਦੁੱਧ ਵਾਲੀਆਂ। ਸਮਰਾ ਡੇਅਰੀ ਫਾਰਮ ਦੇ ਉੱਥੇ ਵੀਡੀਓ ਕਵਰ ਕਰਦੇ ਪਏ ਆ। ਵੀਰ ਦੇ ਲਗਭਗ ਆਪਾਂ ਮਹੀਨੇ ਦੇ ਵਿੱਚ ਚਾਰ ਪੰਜ ਵੀਡੀਓ ਕਵਰ ਕਰ ਦਿੰਦੇ ਆ ਤੇ ਜਦੋਂ ਵੀ ਆਉਂਦੇ ਆ ਹਰਿਆਣਾ ਤੋਂ ਵੀਰ ਮਾਲ ਪਰਚੇਸ ਕਰਦਾਗਾ ਤੇ ਚੰਗੀਆਂ ਟੌਪ ਕਲਾਸ, ਚੰਗੇ ਅਸਲ ਦੁੱਧ ਵਾਲੀਆਂ, ਰਵੇ ਵਾਲੀਆਂ, ਬਰੀਡ ਵਾਲੀਆਂ ਮੋਹਰਾ ਨਸਲ ਦੀਆਂ ਝੋਟੀਆਂ ਇੱਥੇ ਮਿਲਦੀਆਂ ਹੈਗੀਆਂ। ਅੱਜ ਤਿੰਨ ਨਗ ਆਪਾਂ ਕੈਮਰੇ ਸਾਹਮਣੇ ਕਰਾਂਗੇ, ਡਿਟੇਲ ਇਹਨਾਂ ਬਾਰੇ ਬਣਦੀ ਪੁੱਛਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਬਾਈ ਮਨਦੀਪ ਸਿੰਘ, ਪਿੰਡ ਬਾਈ ਬਜੀਤ ਕੇ ਕਲਾਂ, ਜ਼ਿਲ੍ਹਾ ਵੀ ਆਪਾਂ ਨੂੰ ਬਰਨਾਲੇ ਪੈ ਜਾਂਦਾ ਜੀ।
ਤੇ ਮੋਬਾਈਲ ਨੰਬਰ ਕਿੰਨਾ ਆ ਗਿਆ ਜੀ ਆਪਣਾ?
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ।
ਹਾਂਜੀ ਵੀਰੇ।
ਤੇ ਮੈਂ ਕਹਿੰਦਾ ਪਿਛਲੇ ਮਹੀਨੇ ਆਪਾਂ ਤੇਰੇ ਚਾਰ ਵੀਡੀਓ ਪਾਈਆਂ ਸੀ, ਆਹ ਮਹੀਨੇ 'ਚ ਤੇਰੀ ਹੈਗੀ ਪਹਿਲੀ ਵੀਡੀਓ, ਤੇ ਕਿਵੇਂ ਰਿਸਪੌਂਸ ਰਿਹਾ ਆਪਣਾ?
ਹਾਂਜੀ ਵੀਰੇ, ਬਹੁਤ ਵਧੀਆ ਵੀਰੇ ਰਿਸਪੌਂਸ ਤਾਂ ਬਾਈ ਪ੍ਰਿਤਪਾਲ। ਪਤਾ ਕੀ ਗੱਲ ਆ, ਆਪਣੇ ਰੇਟ ਵਾਜਬ ਹੁੰਦੇ ਆ ਕੁਆਲਿਟੀ ਦੇ ਹਿਸਾਬ ਨਾਲ।
ਠੀਕ ਹੈ,
ਨੰਬਰ ਦੋ ਤੇ ਕੁਆਲਿਟੀ ਆਪਾਂ ਲੈ ਕੇ ਆਉਂਦੇ ਆ, ਕੋਈ ਐ ਨਹੀਂ ਵੀ ਆਪਾਂ ਪੰਜ ਚਾਰ ਹਜ਼ਾਰ ਦੇ ਨਫੇ ਨੂੰ ਇੱਥੋਂ ਲੈ ਕੇ ਅੱਸੀ ਹਜ਼ਾਰ ਦੀ ਵੀ ਵੇਚਤੀ ਪਚਾਸੀ ਦੀ, ਉਹ ਗੱਲ
ਠੀਕ ਠੀਕ ਹੈ। ਕਹਿਣ ਦਾ ਭਾਵ ਸੋਨਾ ਲਿਆਉਂਦੇ ਆ, ਸੋਨੇ ਦੇ ਭਾਅ ਵੇਚਦੇ ਆ। ਇਹ ਨਹੀਂ ਗੱਲ ਵੀ ਪਿੱਤਲ ਲੈ ਕੇ ਤੇ ਨਾ ਬਣ ਗਿਆ ਵੀ ਝਾਲ ਸੋਨੇ ਦੀ ਮਾਰਦੀ ਏ,
ਬਿਲਕੁਲ ਕੁਆਲਿਟੀ ਵਾਈਜ਼। ਉਹ ਤਾਂ ਚਲੋ ਹਾਂਜੀ ਹਾਂ, ਬਿਲਕੁਲ ਹੀ ਨਹੀਂ, ਨਹੀਂ ਕਰਨਾ ਵੀ ਨਹੀਂ ਵੀਰੇ ਉਹ ਆਪਾਂ।
ਉਹ ਨਹੀਂ ਕਿਆ ਸਿਸਟਮ ਕਰਿਆ ਹਨਾ। ਠੀਕ ਹੈ,
ਜਿੰਨਾ ਟਾਈਮ ਕਰਨਾ ਸਾਫ ਸੁਥਰਾ ਕੰਮ ਕਰਨਾ, ਜਿੱਦਾਂ ਐਂ ਲੱਗਿਆ ਵੀ ਝੂਠ ਬੋਲ ਕੇ ਕੰਮ ਕਰਨਾ, ਆਪਾਂ ਉਹਦੇ ਛੱਡ ਦਾਂਗੇ ਉਹ, ਹੈਨਾ।
ਠੀਕ ਹੈ, ਜਾਇਜ਼ ਗੱਲ ਆ ਜਮਾਂ। ਸੋ ਇੱਕ ਤਰ੍ਹਾਂ ਜਿਹੜਾ ਆਪਾਂ ਕਿੱਤਾ ਕਰਦੇ ਆ, ਚੱਲ ਆਪਾਂ ਘਰ ਪਰਿਵਾਰ ਪੈਲੀ ਪੱਠਾ ਸਭ ਕੁਝ ਠੀਕ ਆ, ਵੀ ਸ਼ੌਂਕ ਨਾਲ ਕਰਦੇ ਆ ਕੰਮ ਆਪਾਂ।
ਹਾਂਜੀ ਹਾਂ, ਸ਼ੌਕ ਨੂੰ ਵੀਰੇ ਬਸ ਵੀ ਐਂ ਆ ਵੀ ਇੱਕ ਦੋ ਆਉਣ ਚੱਲ ਕੇ ਕਹਿਣ ਵੀ ਫਲਾਣੇ ਥਾਂ ਉੱਥੋਂ ਝੋਟੀ ਲੈਣੀ ਆ ਤਾਂ ਚੀਜ਼ ਖੜੀ ਆ।
ਠੀਕ ਹੈ। ਕਹਿੰਦਾ ਝੋਨਾ ਵੱਢਣ ਦੇ ਦੋ ਮਹੀਨੇ ਪਏ ਆ, ਉਦੋਂ ਮਹੀਨਾ ਕੰਮ ਹੋਊ ਆਪਾਂ ਨੂੰ, ਉਹਨਾਂ ਟਾਈਮ ਆਪਾਂ ਇਸੇ ਕੰਮ ਤੇ ਆ।
ਹਾਂਜੀ ਹਾਂਜੀ ਹਾਂ ਵੀਰੇ, ਹਾਂ ਉਦੋਂ ਬੰਦ ਕਰ ਦਾਂਗੇ। ਹੁਣ ਆਹ ਝੋਨਾ ਲਾਇਆ ਆਪਾਂ ਬੰਦ ਕਰਤਾ, ਫੋਨ ਬਹੁਤ ਆਏ ਵੀਰੇ ਵੀ ਆਪਾਂ ਕੋਈ ਐ ਜ਼ਰੂਰੀ ਨਹੀਂ ਆਪਾਂ ਕਰਨੀ ਕਰਨਾ, ਲੈ ਕੇ ਪੰਜ ਚਾਰ ਹੀ ਆਉਣੇ ਆ, ਜਾਣੀ ਦੀ ਲੈ ਕੇ ਜਮਾ ਐ ਟੌਪ ਕਲਾਸ।
ਠੀਕ ਹੈ, ਜਾਇਜ਼ ਗੱਲ। ਜਿਵੇਂ ਅੱਜ ਆਪਾਂ ਪਹਿਲੇ ਨੰਬਰ ਤੇ।
ਇੱਕ ਨੰਬਰ ਦੋ ਤੇ ਵੀਰੇ ਆਪਾਂ ਪ੍ਰਿਤਪਾਲ ਇੱਕ ਦੋ ਗੱਲਾਂ ਹੋਰ ਕਰਨੀਆਂ ਨੇ।
ਠੀਕ ਹੈ,
ਇੱਕ ਤਾਂ ਕੋਈ ਵੀ ਆਪਾਂ ਤੋਂ ਮੱਝ ਲੈਂਦਾ, ਦੇਖੋ ਇਹ ਆਪਾਂ ਹੰਕਾਰ ਜਾਂ ਵਡਿਆਈ ਨਹੀਂ ਕਰਦੇ, ਹਨਾ।
ਠੀਕ ਹੈ,
ਆਪਾਂ ਪੰਜ ਹਜ਼ਾਰ ਤੋਂ ਘੱਟ ਸਾਈ ਨਹੀਂ ਲੈਣੀ, ਠੀਕ ਹੈ।
ਜਾਇਜ਼ ਗੱਲ।
ਹੁਣ ਦੇਖੋ ਮੈਂ ਦਸ ਦਿਨ ਪਹਿਲਾਂ ਇੱਕ ਵੀਡੀਓ 'ਚ ਨਹੀਂ ਪਾਈ ਸੀ, ਆਪਣੇ ਕੋਲ ਝੋਟੀ ਆਈ, ਆਪਾਂ ਨਾਂ ਨਹੀਂ ਲੈਂਦੇ, ਠੀਕ ਆ।
ਠੀਕ ਠੀਕ ਹੈ,
ਇੱਧਰ ਸੰਗਰੂਰ ਕੋਲੇ ਪਿੰਡ, ਸਿਆਣੇ ਬਜ਼ੁਰਗਾਂ ਨੇ ਲੈਤੀ ਮੈਥੋਂ, ਚੱਲ ਕੇ ਆਏ ਮੇਰੇ ਕੋਲੇ, ਮੈਂ ਮਾਂ ਨਾਲ ਵਾਇਆ, ਚਾਹ ਪਾਣੀ ਪਿਆਇਆ, ਸਿਰਫ ਮੈਨੂੰ ਸੌ ਰੁਪਇਆ ਸਾਈ ਦਾ ਦਿੱਤਾ ਉਹਨਾਂ ਨੇ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਹੈ।
ਇੱਕ ਲੱਖ ਬਵੰਜਾ ਹਜ਼ਾਰ ਦੀ ਝੋਟੀ ਖਰੀਦ ਲਈ ਮੈਂ।
ਠੀਕ ਹੈ,
ਤੇ ਕਹਿੰਦੇ ਸੁਬਾਹ ਚੋਵਾਂਗੇ ਅਸੀਂ ਸੁਬਾਹ।
ਅੱਛਾ,
ਚਲੋ ਪਰਸੋਂ ਚੌਥੇ ਮੀਂਹ ਪੈਣ ਲੱਗ ਗਿਆ, ਮੈਂ ਫੋਨ ਕੀਤਾ, ਆਪਣਾ ਹੱਕ ਬਣਦਾ ਸੀ ਨਾ, ਕਹਿੰਦੇ ਛੇ ਵਜੇ ਦਾ ਟਾਈਮ ਤਾਂ ਸੌ ਰੁਪਇਆ ਸਿਰਫ ਸਾਈ ਆਈ ਸੀ ਉਹਨਾਂ ਦੀ।
ਹੂੰ ਵਿਸਾਈ। ਠੀਕ ਹੈ,
ਦੇਖੋ ਸੌਦਾ ਕਰਦੇ ਮੇਰੇ ਨਾਲ ਡੇਢ ਲੱਖ ਦਾ, ਇੱਕ ਲੱਖ ਪੰਜਾਹ, ਸਾਈ ਦਿੰਦੇ ਆ ਸਿਰਫ ਸੌ ਰੁਪਇਆ।
ਜਾਇਜ਼ ਗੱਲ ਹੈ।
ਤੇ ਚਲੋ ਦੋ ਤੇ ਜਦੋਂ ਮੈਂ ਫੋਨ ਕੀਤਾ, ਕਹਿੰਦੇ ਬੇਟਾ ਅਸੀਂ ਆਵਾਂਗੇ ਦੁਪਹਿਰੇ ਜਾਂ ਸ਼ਾਮ ਨੂੰ ਆਵਾਂਗੇ, ਵੀ ਮੀਂਹ ਪੈਣ ਲੱਗਾ।
ਠੀਕ
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਅੰਕਲ, ਕਹਿੰਦੇ ਚੋ ਦੋ।
ਉਸ ਤੋਂ ਬਾਅਦ ਮੈਂ ਫੇਰ ਫੋਨ ਕਾਲ ਕਰਨੀ ਸੀ ਆਪਣੇ, ਜਦੋਂ ਆਪਣੇ ਕੋਲ ਸਿਰਫ ਸੌ ਰੁਪਿਆ ਸਾਈ ਦਾ ਆਇਆ ਵੈਸੇ ਉਹਨਾਂ ਕੋਲ, ਆਪਾਂ ਯਕੀਨ ਤੇ ਸਾਈ ਦਾ ਵੀ ਨਹੀਂ ਹੁੰਦਾ ਬਾਈ ਬਿਰਤਪਾਲ, ਆਪਾਂ ਮੰਨਦੇ।
ਠੀਕ ਹੈ।
ਜਦੋਂ ਹਾਂ ਜਦੋਂ ਘਰੇ ਹੀ ਆ ਗਏ, ਉਸ ਤੋਂ ਬਾਅਦ ਉਹਨਾਂ ਨੇ ਫੋਨ ਬੰਦ ਕਰ ਲਿਆ।
ਅਜੇ ਸਿਆਣੇ ਬਾਣੇ ਬੰਦੇ ਘਰੇ ਆ ਗਏ ਹਨਾ। ਠੀਕ ਹੈ,
ਮੇਰੇ ਕੋਲ ਇੱਥੇ ਤਿੰਨ ਚਾਰ ਗਾਹਕ, ਤੈਨੂੰ ਪਤਾ ਵੀ ਕੱਲ ਵੀ ਮੇਰੇ ਕੋਲ ਅੱਜ ਵੀ ਸੁਬਾਹ ਪੰਜ ਛੇ ਗਾਹਕ ਆਏ ਸੀਗੇ, ਆਪਾਂ ਜਵਾਬ ਦੇਈ ਗਏ ਤੇ ਉਸ ਤੋਂ ਬਾਅਦ ਫੋਨ ਬੰਦ ਕਰ ਲਿਆ।
ਠੀਕ ਹੈ।
ਤੀਜੇ ਦਿਨ ਜਦੋਂ ਫੋਨ ਕੀਤਾ, ਕਹਿੰਦੇ ਐਂ ਕਰਕੇ ਵੀ ਸਾਨੂੰ ਤਾਂ ਕੰਮ ਹੋ ਗਿਆ।
ਕਹਿੰਦਾ ਭਾਵੇਂ ਕੱਚਾ ਜਮਾ ਗਏ।
ਮੈਂ ਉੱਥੇ ਹੀ ਖੜਾ ਰਿਹਾ ਸੌ ਰੁਪਏ ਤੇ, ਸਿਰਫ ਸੌ ਰੁਪਏ ਦੀ ਕੋਈ ਵੈਲਿਊ ਨਹੀਂ ਵੀਰੇ ਇਸ ਟਾਈਮ ਤੇ, ਹਨਾ ਜੀ।
ਹੁਣ ਜੇ ਪੰਜ ਹਜ਼ਾਰ ਪਾਇਆ ਹੁੰਦਾ ਤਾਂ ਆਪੇ ਆਉਂਦੇ ਉਹ।
ਜੇ ਪੰਜ ਹਜ਼ਾਰ ਉਹਨਾਂ ਤੋਂ ਲੈਤਾ ਹੁੰਦਾ ਫਿਰ ਭੱਜੇ ਆਉਂਦੇ, ਹੈਨਾ।
ਜਾਇਜ਼ ਗੱਲ ਆ ਵੀ ਜਿਹਨੇ ਸਾਈ ਪਾਉਣੀ ਆ ਪੰਜ ਹਜ਼ਾਰ ਪਾਵੇ ਆਪਦੀ, ਜਿੰਨੀ ਗੱਲ ਕਹੇ ਤੇ ਜੇ ਨਹੀਂ ਮਿਲ ਜਾਏ ਤਾਂ ਪੰਜ ਫੜ ਕੇ ਲੈ ਜਾਏ, ਤੇਲ ਖਰਚਾ ਦੇਵਾਂਗੇ।
ਨੰਬਰ ਦੋ ਤੇ ਹਾਂਜੀ ਬਿਲਕੁਲ ਪੰਜ ਵੀਰੇ ਆਪਾਂ ਵੱਧ ਦੇਵਾਂਗੇ ਜੀ, ਕੋਈ ਵੀ ਆਪਣੇ ਨੀਚੋਂ ਕੋਈ ਉਹ ਹੋਵੇ, ਆਪਣੀ ਕੋਈ ਵੀ ਹੋਵੇ ਨਾ ਘਾਟ, ਫਿਰ ਆਪਾਂ ਹਜ਼ਾਰ ਰੁਪਏ ਐਡਵਾਂਸ ਵੀ ਦੇਵਾਂਗੇ, ਵੱਧ ਦੇਵਾਂਗੇ, ਕੋਈ ਉਹ ਨਹੀਂ ਹੈਗਾ।
ਜਾਇਜ਼ ਗੱਲ।
ਤੇ ਨੰਬਰ ਦੋ ਤੇ ਇੱਥੇ ਆਪਣੇ ਘਰੇ ਕੋਈ ਆਵੇ, ਚਾਰ ਡੰਗ ਪੰਜ ਡੰਗ ਚੋ ਕੇ ਲੈ ਕੇ ਜਾਵੇ, ਠੀਕ ਹੈ ਨਾ।
ਠੀਕ ਹੈ,
ਜਦੋਂ ਆਪਾਂ ਇੱਥੋਂ ਆਪਣੇ ਗੇਟੋਂ ਬਾਹਰ ਹੋ ਗਈ ਝੋਟੀ, ਮੈਂ ਪੇਮੈਂਟ ਭਰ ਕੇ ਲੈ ਜਾਣਾ ਵੀਰੇ, ਮੇਰੇ ਕੋਈ ਘਰ ਦੀਆਂ ਨਹੀਂ ਹੈਗੀਆਂ ਇਹ ਵਰਤਪਾਲ। ਤੈਨੂੰ ਵੀ ਪਤਾ ਜਦੋਂ ਆਪਾਂ ਇਹੋ ਜਿਹੀਆਂ ਕੱਟੀਆਂ ਲੈਂਦੇ ਆ, ਆਮ ਬੰਦਾ ਹੱਥ ਨਹੀਂ ਪਾਉਂਦਾ, ਦੋ ਦੋ ਲੱਖ ਦੀਆਂ ਜੋ ਕੱਟੀਆਂ ਲਾਉਣੇ ਆ ਨਾ ਪੈਸੇ, ਫੇਰ ਪਤਾ ਲੱਗਦਾ ਹਨਾ ਜੀ।
ਜਾਇਜ਼ ਗੱਲ
ਆਪਾਂ ਕੋਈ ਹੰਕਾਰ ਨਹੀਂ ਕਰਦੇ ਇਸ ਗੱਲ ਦਾ, ਠੀਕ ਹੈ ਨਾ।
ਵੀ ਚੋ ਕੇ ਲੈ ਜਾਓ, ਬਾਅਦ ਚੋਂ ਮੋੜ ਮੜੇ ਜਾਂ ਡੂਢ ਦੋ ਲੱਖ ਵਾਲੀ ਝੋਟੀ ਨਹੀਂ ਲੋਟ ਆਉਂਦਾ ਕੰਮ,
ਜੋ ਕਿ ਚਾਰ ਟਾਈਮ ਵੀਰੇ ਜਦੋਂ ਕੇਰਾਂ ਵੀਡੀਓ ਪੈ ਗਈ, ਅਗਲਾ ਜਦੋਂ ਚਾਹੇ ਸੋਹਣਾ ਭਾਵੇਂ ਦੀ ਆਪਾਂ ਪਿਆਰ ਨਾਲ ਮੁਹੱਬਤ ਆ ਬੰਦੇ ਆਪਾਂ ਚਲੋ ਵਾਪਸ ਕਰ ਲਈ, ਜਦੋਂ ਆਪਾਂ ਦੁਬਾਰੇ ਝੋਟੀ ਸੇਲ ਲਈ ਕਹਿੰਦੇ, ਜਦੋਂ ਬੰਦਿਆਂ ਦੀ ਕੇਰਾਂ ਦੇਖੀ ਤਾਂ ਦੁਬਾਰੇ ਕੋਈ ਨਹੀਂ ਹੱਥ ਲੈਂਦਾ ਉਹ ਝੋਟੀ।
ਨਹੀਂ ਵਿਕਦੀ ਉਹ।
ਅਗਲਾ ਕਹਿੰਦਾ ਪਤਾ ਨਹੀਂ ਕੋਈ ਇਹਦੇ 'ਚ ਪ੍ਰੋਬਲਮ ਆ, ਕੋਈ ਨੁਕਸ ਆ, ਹਨਾ।
ਦੂਜੀ
ਮੰਨਦਾ ਆਪਾਂ ਵੀ ਇਹ ਗੱਲ ਸੋਚ ਦਸ ਵਾਰੀ ਸੋਚ ਕੇ ਲਵਾਂਗੇ, ਝੋਟੀ ਵਾਪਸ ਹੋਈ ਲਵਾਂਗੇ,
ਉਹ ਦੂਜੀ ਵਾਰ ਦੇ ਵਿਆਹ ਵਾਲੀ ਗੱਲ ਬਣ ਜਾਂਦੀ ਹੈ।
ਉਹ ਗੱਲ ਹੋ ਜਾਂਦੀ ਆ। ਤੇ ਹੁਣ ਮੈਂ ਉਹੀ ਗੱਲ ਦੀ ਤਾਂ ਹੀ ਆਪਾਂ ਇਹ ਗੱਲ ਕਹੀ ਆ, ਕੋਈ ਵੀਰ ਮੇਰਾ ਭਰਾ ਗੁੱਸਾ ਵੀ ਨਾ ਕਰੇ ਹਨਾ, ਵੀ ਜਿਹੜੀ ਆਪਣੇ ਗੇਟੋਂ ਬਾਹਰ ਹੋ ਗਈ ਕੋਈ ਉਹਦੀ ਜ਼ਿੰਮੇਵਾਰੀ ਨਹੀਂ। ਅਗਲੇ ਦੇ ਜਾ ਕੇ ਇੱਥੇ ਵੀਰੇ ਅੱਠ ਟਾਈਮ ਚੋਲੇ, ਅਗਲੇ ਦਾ ਖਰਚਾ ਕੋਈ ਆਪਾਂ ਨੂੰ ਸਿਰਦਰਦੀ ਨਹੀਂ।
ਇੱਥੇ ਤਿੰਨ ਟਾਈਮ ਚਾਰ ਟਾਈਮ ਚੋਲੋ
ਸਾਈ ਲੈ
ਆਪਾਂ, ਜੇ ਮੰਨ ਕੇ ਚਲੋ ਵੀਹ ਚ ਅਠਾਰਾਂ ਚ ਵਾਤਾ ਕਹਿਣ ਦਾ ਭਾਵ, ਅਗਲੇ ਦੇ ਘਰੇ ਜਾ ਕੇ ਚਾਹੇ ਦਸ ਦੇਵੇ, ਕੋਈ ਗਰੰਟੀ ਨਹੀਂ।
ਬਿਲਕੁਲ ਵੀਰੇ, ਚਾਹੇ ਪੰਜ ਦੇ ਦੇ ਆਪਣੇ ਗਾਰੰਟੀ ਕਾਹਦੀ ਵੀਰੇ, ਅਗਲਾ ਲਿਜਾ ਕੇ ਬੰਨ ਤੂੰ।
ਇੱਥੇ ਅੱਗ ਪਾਵੇ ਸਵਾਹ ਪਾਵੇ, ਪਰ ਤੂੰ ਆਪਦਾ ਬਣਾ ਦੇਗਾ ਇੰਨਾ।
ਦੇਖੋ ਬਿਲਕੁਲ ਆਪਣੇ ਜਗ੍ਹਾ ਦੇਖੋ ਮੱਝਾਂ ਦੇ ਕੈਮਰੇ ਲੱਗੇ, ਕੋਈ ਇਹਨਾਂ ਤੋਂ ਐਕਸਟਰਾ ਹੋਰ ਕੋਈ ਵੀ ਚੀਜ਼ ਦਈਏ ਉਹ ਆਪਣੇ ਗਾਰੰਟੀ ਹੈ।
ਠੀਕ ਹੈ, ਦਾਣਾ ਦਾ ਪਾ ਕੇ ਸਾਂਭਦੇ ਆਪਾਂ।
ਬਿਲਕੁਲ ਵੀਰੇ, ਜਿੰਨੀਆਂ ਅੱਜ ਤੱਕ ਗਈਆਂ ਨੇ ਆਪਾਂ ਉਦੋਂ ਵੀ ਇੱਥੇ ਆਪਾਂ ਆਏ ਵੇ ਸੀ ਬਾਈ, ਪੰਜ ਗਰਾਈਆਂ ਆਪਣੀਆਂ ਦਸ ਬਾਰਾਂ ਮੱਝਾਂ ਬਾਗੀਆਂ ਇੱਕ ਘਰੇ, ਧੌਲੇ ਸੱਤ ਅੱਠ ਬਾਗੀਆਂ, ਜਿਹੜਾ ਆਣੇ ਦੀ ਲੈ ਕੇ ਗਿਆ ਵੀ ਆਪਾਂ ਤੋਂ ਪੰਜ ਸੱਤ ਮੱਝਾਂ ਉਹ ਦੁਬਾਰਾ ਲੈ ਕੇ ਗਿਆ ਹਨਾ।
ਠੀਕ ਹੈ, ਜਾਇਜ਼ ਗੱਲ।
ਅਗਲਾ ਆਊ ਫੇਰ ਜੇ ਸਾਫ ਸੁਥਰਾ ਕੰਮ ਕਰਕੇ ਅਗਲੇ ਨੂੰ ਦੇਵਾਂਗੇ ਹਨਾ ਜੀ।
ਠੀਕ ਹੈ, ਤੇ ਅੱਜ ਆਪਾਂ ਗੱਲ ਕਰੀਏ ਪਹਿਲਾ ਨੰਬਰ ਤੇ ਝੋਟੀ ਖੜੀ ਹੈਗੀ, ਕਿਹੜਾ ਸੂਆ ਸੂਈ ਆ?
ਹਾਂਜੀ ਬਾਈ,
ਪਹਿਲਾ ਸੂਆ ਹਨਾ,
ਇਹ ਬਾਈ ਪਹਿਲਾ ਸੂਆ ਵਰਤਪਾਲ, ਮੂੰਹੋਂ ਦੋ ਦੰਦ ਆ ਜੀ।
ਦੰਦੋਂ ਦੋ ਦੰਦ, ਪਹਿਲਾ ਸੂਆ, ਸੂਈ ਸਵਾਈ,
ਹਾਂਜੀ ਸੂਈ ਆ ਫੀਮੇਲ ਕਾਫ ਆ ਬਾਈ ਇਹਦੇ ਨਾਲ।
ਬੱਚਾ ਇਹਦੇ ਪਿੱਛੇ ਆ ਗਈ ਕੱਟੀ ਹਨਾ।
ਹਾਂਜੀ ਬਾਈ, ਇਹਨੂੰ ਅੱਜ ਹੋ ਗਏ ਬਾਈ ਚੌਦਾਂ ਪੰਦਰਾਂ ਦਿਨ ਵਰਤਪਾਲ ਸੂਈ ਨੂੰ।
ਪੰਦਰਾਂ ਦਿਨ ਹੋ ਗਏ ਸੂਈ ਨੂੰ, ਤੇ ਸਟਾਰਟਿੰਗ ਹੁਣ ਦੁੱਧ ਕਿੰਨਾ ਹੈਗਾ?
ਹਾਂਜੀ ਬਾਈ, ਇਹ ਬਾਰਾਂ ਤੇਰਾਂ ਕਿਲੋ ਆ ਬਾਈ, ਹੁਣ ਤਾਂ ਦਸ ਮੈਨੂੰ ਕੱਲ ਆਈਆਂ ਨੇ ਆਪਣੇ ਕੋਲ ਪੰਜ ਝੋਟੀਆਂ ਉਧਰੋਂ।
ਹੁਣ ਆਪਾਂ ਸਵੇਰੇ ਵੀਡੀਓ ਕਵਰ ਕਰਦੇ ਪਏ ਆ, ਸਾਢੇ ਨੌ ਸਵਾ ਨੌ ਦਾ ਟਾਈਮ ਆਪਣਾ।
ਹਾਂਜੀ ਵੀਰੇ, ਆਪਾਂ ਟਾਈਮ ਦਿਖਾ ਵੀ ਦਿੰਨੇ ਆ।
ਨੌ ਵੀਹ ਹੋਇਆ ਬਾਈ।
ਨੌ ਵੱਜ ਕੇ ਵੀਹ ਮਿੰਟ।
ਇਹ ਸਵੇਰੇ ਪੰਜ ਵਜੇ ਦਾ। ਇਹ ਨੰਬਰ ਦੋ ਤੇ ਆਪਣੀ ਕਿਸੇ ਵੀ ਝੋਟੀ ਦੀ ਨਾ ਕੋਈ ਵੀ ਸਿੰਗਲ ਧਾਰ ਹੋਵੇ, ਆਪਾਂ ਝੋਟੀ ਫ੍ਰੀ ਦੇ ਦਾਂਗੇ, ਕਿਸੇ ਦਾ ਦੁੱਧ ਰੋਕਿਆ ਹੋਵੇ। ਇਹ ਖਾਲੀ ਕਰੀਆਂ ਬਿਲਕੁਲ ਪੰਜ ਵਜੇ ਬਾਈ, ਜਮਾ ਇਹਨਾਂ ਦੀ ਚਵਾਈ ਹੋਈ ਹੋਈ ਹੈ।
ਸਾਫ ਆ ਜਾਵਾਂ। ਠੀਕ ਹੈ।
ਤੇ ਹੁਣ ਇਹਦੇ ਥੱਲੇ ਦਸ ਕਿਲੋ ਹੋ ਬਾਈ ਬੋਲਾ।
ਕਹਿੰਦੇ ਬਸ ਦੁੱਧ ਰੋਕਿਆ ਤਾਂ ਸਿਸਟਮ ਆਉਂਦਾ ਵੀ ਜੋ ਪਚਾਨਵੇਂ ਚੁਰਾਨਵੇਂ ਵਾਲਾ ਭਾਜਾ ਹੁੰਦਾ। ਇਹ ਬਾਕੀ ਦੇ ਕਾਰਨ ਕੀ ਆ, ਆਪਾਂ ਦੋ ਟਾਈਮ ਚਵਾ ਕੇ ਦੇਣੀ ਆ।
ਨਹੀਂ ਚਲੋ ਵੀਰੇ, ਕੋਈ ਚਾਰ ਟਾਈਮ ਚ ਹੋਵੇ, ਆਪਾਂ ਰਿਪੀਟ ਤਾਂ ਹੀ ਇਹ ਗੱਲ ਵਾਰੀ-ਵਾਰੀ ਕਰਦੇ ਵੀ ਆਪਣੇ ਘਰ ਕੋਈ ਚਾਰ ਟਾਈਮ ਚ ਹੋਵੇ, ਪੰਜ ਟਾਈਮ ਚ ਹੋਵੇ, ਹਨਾ, ਆਪਾਂ ਨੂੰ ਕੋਈ ਉਹ।
ਠੀਕ ਹੈ। ਇਹ ਥੱਲੇ ਕਿੰਨਾ ਕੁ ਸਟਾਰਟ ਆ ਦੁੱਧ ਹੁਣ?
ਇਹ ਥੱਲੇ ਦਸ ਗਿਆਰਾਂ ਕਿਲੋ ਹੋ ਬਈ ਹੁਣ ਬਿਲਕੁਲ।
ਦਸ ਲੀਟਰ ਸਟਾਰਟਿੰਗ।
ਹਾਂਜੀ,
ਤੇ ਬਾਕੀ ਜੇ ਮੈਲਾ ਮੂਲਾ ਮਾਰ ਕੇ ਕਿੱਥੇ ਕੁ ਜਾ ਸਕਦੀ ਹੈ?
ਇਹ ਵੀਰੇ ਆਪਾਂ ਬਾਰਾਂ ਕਿਲੋ ਮਿਣ ਕੇ ਲੈਤੀ ਹੈ, ਬਾਰਾਂ ਤੇਰਾਂ ਦਾ ਆਰਾਮ ਨਾਲ ਹੀ ਦੇ ਦੂ। ਕੱਟੀ ਦੀ ਕੁਆਲਿਟੀ ਬਹੁਤ ਹੈ ਵੀਰੇ, ਫੇਸ ਕੁਆਲਿਟੀ ਦੇਖੋ ਇਹਦੀ।
ਠੀਕ ਹੈ। ਕਹਿੰਦਾ ਬਾ ਮੂਰਤੀ ਹੈ ਜਮਾ ਹਨਾ, ਦੋਂਦੀ ਆ ਤੇ ਦੂਜਾ ਦੰਦ ਵਾਲੇ ਤੋੜਿਆ ਇਹਨੇ ਇੱਕ ਸਿੱਟਤਾ ਹਨਾ।
ਬਿਲਕੁਲ ਬਾਈ, ਹਾਂ ਇੱਕ ਗੱਲ, ਹਾਂਜੀ ਹਾਂ ਹਾਂ ਤੋੜੇ ਨਹੀਂ ਤੇ ਹਾਂ ਤੇ ਆ ਦੇਖੋ ਠੰਡੀ ਇੰਨੀ ਹੈ ਵੀਰੇ, ਪੰਜ ਵਜੇ ਚਵਾਈ ਹੋਈ ਵੀ ਹੈ।
ਠੀਕ ਹੈ, ਠੀਕ ਹੈ,
ਭਾਵੇਂ ਦੀ ਐਦਾਂ ਹੀ ਦੁਬਾਰੇ ਬਹਿ ਗਈ ਥੱਲੇ, ਇਹਨੇ ਫੇਰ ਪਾਸੇ ਆਉਣਾ ਹੁਣੀ, ਭਾਵੇਂ ਦੀ ਦੁਬਾਰੇ ਚਵਾਈ ਕਰ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਹੈਗਾ?
ਇਹ ਵੀਰੇ ਜਿਸ ਨੂੰ ਆਪਾਂ ਦੇਵਾਂਗੇ ਇੱਕ ਲੱਖ ਵੀਹ ਹਜ਼ਾਰ ਦੀ, ਸਵਾ ਲੱਖ ਰੁਪਇਆ ਇਹਦਾ ਪ੍ਰਾਈਜ਼ ਆ, ਇੱਕ ਵੀਹ ਦੀ ਦੇਵਾਂਗੇ।
ਮਾਨ ਤਾਨ ਹੋ ਜਾਊਗਾ।
ਨੰਬਰ ਦੋ ਤੇ ਜੇ ਕਿਸੇ ਨੇ ਵੀ ਆਪਣੇ ਨਾਲ ਹੁਣ ਵੀ ਆਪਾਂ ਵੀਡੀਓ 'ਚ ਵੀ ਕਹਿੰਦੇ ਆ ਇਹ ਗੱਲ, ਦੋ ਮਹੀਨਿਆਂ ਨੂੰ, ਚਾਰ ਨੂੰ, ਛੇ ਮਹੀਨਿਆਂ ਨੂੰ ਚੈੱਕ ਪਾਸ ਜੋ ਗੱਭਣ ਹੋ ਗਈ ਆਪਾਂ ਨੂੰ ਵਾਪਸ ਕਰਨੀ ਆ, ਲੱਖ ਰੁਪਏ ਦੀ ਆਪਾਂ ਵਾਪਸ ਵੀ ਕਰਾਂਗੇ।
ਜਾਇ ਗੱਲ ਤੋਰਿਓ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ, ਝੋਟੀ ਦੀ ਕੁਆਲਿਟੀ, ਨਿੱਕਾ ਨਿੱਕਾ ਸਿੰਗ ਆ, ਪੂਰਾ ਮੁੰਦਰ ਨਗੀਨਾ ਤੇ ਚੰਗੀ ਪੇਮੈਂਟ ਦੀ ਝੋਟੀ। ਅਗਲੇ ਸੂਏ ਨੂੰ ਮੰਨ ਕੇ ਚੱਲੋ ਵੀ ਗਹਿਣੇ ਵਾਹਣ ਲੈ ਤੇ ਵਾਂਗੂ ਚੀਜ਼ ਸਿਸਟਮ ਬਣ ਜਾਣਾ ਇਹਦਾ ਜਮਾ। ਤੇ ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਛੋੜ ਸੱਪਾ ਹੋ ਜੀ, ਪੱਚੀ ਹੈਗੀ ਇਹਦੀ ਕੀਮਤ। ਹੁਣ ਦਸ ਲੀਟਰ ਦੁੱਧ ਨੈਟ ਹਾਜ਼ਰ ਆ ਜਮਾ ਹਨਾ।
ਹਾਂ ਵੀਰੇ ਖੁੱਲਾ ਬਾਰਾਂ ਤੇਰਾਂ ਚਵਾ ਕੇ ਦੇ ਦਾਂਗੇ ਬਾਈ, ਇਹ ਕੱਲ ਹੀ ਆਈਆਂ ਨੇ।
ਠੀਕ ਹੈ, ਬਾਰਾਂ ਲੀਟਰ ਵੀਰ ਕਹਿੰਦਾ। ਠੀਕ ਹੈ, ਬਾਕੀ ਥੋੜਾ ਮੰਨ ਕੇ ਸਫ਼ਰ ਵਗੈਰਾ ਪਸ਼ੂ ਕਰ ਜਾਂਦੇ, ਕੱਲ ਵੀਰ ਕੋਲੇ ਆਈਆਂ ਤੇ ਸਾਰਾ ਮਾਲ ਫਿਰ ਆਪਣਾ ਉਧਰਲਾ ਹੀ ਆ।
ਹਾਂ ਵੀਰੇ ਹਾਂ ਉਧਰੋਂ ਹੀ ਆਇਆਗਾ, ਬਾਕੀ ਪ੍ਰਿਤਪਾਲ ਦੇਖ ਕੇ ਕੁਆਲਿਟੀ ਪਤਾ ਲੱਗੂ ਨਾ ਵੀ।
ਠੀਕ ਹੈ, ਲੇਵੇ ਲੂਵੇ ਵਾਲੇ ਪਾਸੋਂ ਸਾਫ ਸੁਥਰੀ ਹੈ ਹਨਾ।
ਹਾਂ ਬਹੁਤ ਇੱਕ ਨੰਬਰ ਚਵਾ ਗਿਆ ਬਾਈ।
ਠੀਕ ਹੈ, ਥਣਾਂ ਦੇ ਵਿੱਚ ਬਿੱਥੀ ਪਸਮਾ ਕੇ ਫਿਰ ਕਰਦੇ ਥਣ ਪੂਰਾ।
ਹਾਂ ਪਸਮਾ ਕੇ ਬਹੁਤ ਸੋਹਣਾ ਬਣਾਉਂਦੀ ਆ, ਪਰ ਥੋੜੇ ਜਿਹੇ ਹਲੇ ਕਿ ਨਾ ਜਿਉਂ ਜਿਉਂ ਚਵਾਈਆਂ ਹੋਣਗੀਆਂ ਉਸ ਹਿਸਾਬ ਨਾਲ ਕੱਢੂ, ਥੋੜੇ ਜਿਹੇ ਹੈ ਛੋਟੇ, ਐ ਨਹੀਂ ਕਹਿੰਦਾ ਵੀ ਬਹੁਤ ਮੁੱਠੀ ਵਾਲੇ ਥਣ ਨਹੀਂ ਹੈਗੇ, ਪਰ ਪਸਮਾ ਕੇ ਬਹੁਤ ਸੋਹਣੇ ਬਣਾ ਲੈਂਦੀ ਆ।
ਠੀਕ ਠੀਕ ਹੈ, ਠੀਕ ਹੈ। ਚਵਾਈਆਂ ਹੋਣ ਵਾਲੇ ਥਾਣੇ ਬਣ ਜਾ, ਆਪਾਂ ਨੂੰ ਪਤਾ ਪਲੂਣ ਦਾ ਫਿਰ ਮਹੀਨਾ ਤੋਂ ਉੱਤੇ ਹੁੰਦੀ ਲਾਉਂਦੀ ਆ ਸਮਾਰ ਕੇ ਹਨਾ।
ਹਾਂਜੀ ਹਾਂ ਬਾਈ,
ਸੋ ਥਣ ਤੁਹਾਨੂੰ ਦੇਖੋ ਚਾਰੇ ਨਿਖਣਵੇਂ ਹਿਸਾਬ ਦੇ ਉੱਤੇ। ਅੱਗੇ ਆਪਾਂ ਗੱਲ ਕਰੀਏ ਦੋ ਨੰਬਰ ਵਾਲੀ ਦੀ, ਇਹ ਕਿਹੜਾ ਸੂਆ ਸੂਈ ਹੋਈ ਆ?
ਹਾਂਜੀ ਬਾਈ, ਇਹ ਵੀ ਪਹਿਲਾ ਸੂਆ ਬਾਈ ਪ੍ਰਿਤਪਾਲ, ਇਹਦੀ ਵੀ ਫੀਮੇਲ ਕਾਫ ਆ ਬੈਠੀ ਹੈ।
ਇਹਦਾ ਬੱਚਾ ਆ ਬੈਠਾ ਨਾ। ਠੀਕ ਹੈ, ਕੈ ਦਿਨਾਂ ਦਾ ਸੂਆ?
ਇਹ ਸੂਈ ਵੀ ਆ ਵੀਰੇ ਇੱਕ ਮਹੀਨਾ ਦੋ ਤਿੰਨ ਦਿਨ ਦੀ ਹੈ, ਮਹੀਨੇ ਤੋਂ ਪਲੱਸ ਹੀ ਹੈ ਸੂਈ ਵੀ।
ਠੀਕ ਹੈ, ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਬਾਈ,
ਤੇ ਬੈਕ ਸਾਈਡ ਤੇ ਬਟਨ ਸੋਹਣੇ ਦਿਖਾਈ ਦਿੰਦੇ ਆ ਨਾ, ਬਟਨ ਵਾਲੀ ਝੋਟੀ ਆ।
ਹਾਂਜੀ ਵੀਰੇ,
ਇਹ ਦੰਦੋਂ ਹੋ ਦੋਂਦੀ ਚੌਗੀ।
ਇਹ ਚਾਰ ਦੰਦ ਕੱਟੀ ਹੈ ਵੀਰੇ ਪ੍ਰਿਤਪਾਲ।
ਠੀਕ ਹੈ,
ਇਹ ਆਪਾਂ ਸਤਾਰਾਂ ਕਿਲੋ ਕਿਲੋ ਵਾਲਾ ਮਿਣ ਕੇ ਲੈ ਕੇ ਆਇਆ ਗਾ।
ਉਥੋਂ।
ਬਿਲਕੁਲ ਬਾਈ।
ਠੀਕ ਹੈ, ਹੁਣ ਇੱਥੇ ਮੰਨ ਕੇ ਚੱਲ ਵੀ ਆਪਾਂ ਕਿੰਨਾ ਕੁ ਬਣਾ ਸਕਦੇ ਆ ਨਾ।
ਵੀਰੇ ਹੁਣ ਤਾਂ ਦੇਖੋ ਅੱਜ ਸਵੇ ਕੱਲ ਸ਼ਾਮ ਨੂੰ ਚੋਈਆਂ ਸੀ, ਇਹਦਾ ਪੰਜ ਕਿਲੋ ਦੁੱਧ ਕੱਢਿਆ, ਅੱਜ ਸਵੇਰੇ ਵੀ ਮੈਨੂੰ ਲੱਗਦਾ ਛੇ ਕਿਲੋ ਸੀ ਬੱਚੇ ਨੂੰ ਪਿਆ ਕੇ, ਹੁਣ ਤਾਂ ਹਾਂ ਤੇਰਾਂ ਚੌਦਾਂ ਤੋਂ ਹੈਗਾ, ਕਿਉਂਕਿ ਹਲੇ ਵੀਰੇ ਪੂਰਾ ਖੁੱਲ੍ਹ ਕੇ ਇਹਨਾਂ ਨੇ ਪੱਠੇ ਨਹੀਂ ਖਾਦੇ।
ਹੁਣ ਕਹਿੰਦੇ ਆਪਾਂ ਚੌਦਾਂ ਚੌਦਾਂ ਦੇ ਆਸ-ਪਾਸ ਹੈਗਾ।
ਕੱਲ ਸ਼ਾਫਰ ਜਾਈਆਂ, ਕੱਲ ਚਾਰ ਪੰਜ ਘੰਟੇ ਜਾਈਆਂ ਨੇ।
ਠੀਕ ਹੈ,
ਆਪਾਂ ਸਤਾਰਾਂ ਕਿਲੋ ਕੰਡੇ ਧਰ ਕੇ ਦੇ ਦਾਂਗੇ ਅੱਜ ਤੋਂ ਦਸ ਦਿਨਾਂ ਨੂੰ ਬਾਈ।
ਦਸ ਦਿਨਾਂ ਨੂੰ ਸਤਾਰਾਂ ਕਿਲੋ ਤਾਂ ਕੰਡੇ ਧਰ ਕੇ ਦੇ ਦਾਂਗੇ।
ਕੋਈ ਵੀ ਆ ਜਾਏ ਬਈ ਆਪਣੇ ਸਾਈ ਕਰਦਾ ਸਾਈ, ਜੇ ਇਦਾਂ ਵੇਚਦੇ ਇਦਾਂ ਵੀ ਵੇਚ ਦਾਂਗੇ ਹਨਾ, ਨਹੀਂ ਆਪਾਂ ਸਤਾਰਾਂ ਕਿਲੋ ਕੰਡੇ ਧਰ ਕੇ ਦੇ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਵੀਰੇ ਆਪਾਂ ਫੋਨ ਕੀ ਕਰ ਲਾਂਗੇ।
ਤੋਰਿਓ ਬਾਹਰ ਨੂੰ।
ਸੋ ਵੀਰੋ, ਦੂਜੇ ਨੰਬਰ ਆਪਾਂ ਝੋਟੀ ਦੇਖਦੇ ਪਏ ਆ। ਸਿੰਗ ਦੇਖੋ ਜਮਾ ਕੁੰਡਾ ਸਿੰਗ ਜਮਾ ਤੇ ਸਾਫ ਸੁਥਰੀ, ਕੱਦ ਕਾਠ ਝੋਟੀ ਦਾ ਬਹੁਤ ਜ਼ਿਆਦਾ ਆ। ਤੇ ਥਣ ਦੀ ਗੱਲ ਕਰੀਏ, ਮੁੱਠੀ ਮੁੱਠੀ ਵਾਲਾ ਥਣ ਜਮਾ, ਲੇਵੇ ਦੀ ਸਾਫ ਇੰਨੀ ਆ, ਆਂਤੀ ਕੋਈ ਨਹੀਂ ਇਹਦਾ। ਸੋ ਦੇਖੋ ਲੇਵਾ ਇਹਦਾ ਨੇੜੇ ਤੋਂ, ਚਾਰੇ ਥਣ ਨਿਕਲਣ ਸਾਫ ਸੁਥਰੇ ਬਿੱਥੀ ਤੇ। ਤੇ ਸਿੰਗ ਦੇਖੋ ਜਮੇ ਨਿੱਕਾ ਨਿੱਕਾ ਸਿੰਗ ਆ, ਮੁੰਦਰ ਵਰਗਾ ਸਿੰਗ ਆ ਜਮਾ, ਦੇਖੋ ਜਮਾ। ਸੋ ਬਿਲਕੁਲ ਨਿੱਕਾ ਨਿੱਕਾ ਸਿੰਗ, ਰੁਪਈਆ ਮੇਰੇ ਹਿਸਾਬ ਨਾਲ ਮਸਾਂ ਹੀ ਲੰਘੂ, ਲੰਘਣਾ ਨਹੀਂ ਰੁਪਈਆ ਵੇਚਦੀ ਇਹਦੇ, ਹਨਾ? ਠੀਕ ਹੈ, ਇਹ ਥੱਲੇ ਹੁਣ ਤੇਰਾਂ ਚੌਦਾਂ ਕੇ ਆਸ-ਪਾਸ ਤਿਆਰ ਹੈਗਾ।
ਹਾਂ ਵੀਰੇ, ਹੁਣ ਤੇਰਾਂ ਚੌਦਾਂ ਫਿਰ ਵਾਲਾ ਆਪਾਂ ਸੋਲਾਂ ਸਤਾਰਾਂ ਕਿੱਲੋ ਮਿਣ ਕੇ ਦੇਵਾਂਗੇ।
ਸੋਲਾਂ ਕਿਲੋ ਤੋਂ ਬਾਹਰ ਬਾਹਰ ਆਪਾਂ ਮਿਣ ਕੇ ਦੇ ਦਾਂਗੇ ਇਹਦਾ।
ਬਿਲਕੁਲ, ਆਪਾਂ ਲਿਆਂਦੀ ਹੈ ਨਾ ਸਤਾਰਾਂ ਕਿੱਲੋ ਮਿਣ ਕੇ ਲਿਆਂਦੀ ਹੈ।
ਤੇ ਬੱਚਾ, ਠੀਕ ਆ, ਬੱਚਾ ਇਹਦੇ ਪਿੱਛੇ ਆ ਗਈ ਕੱਟੀ ਤੇ ਪਸਮਾ ਪਸਮੂ ਕਰਦੀ ਆ, ਓਕੇ।
ਫੀਮੇਲ ਕਾਫ ਆ ਵੀਰੇ, ਇੱਕ ਨੰਬਰ, ਤਿੰਨ ਕਿੱਲੋ ਦੀ ਗਾੜੀ ਆ ਬਈ ਇਹਦੀ ਕੱਟੀ ਦੀ।
ਠੀਕ ਹੈ, ਇੱਕ ਗੱਲ ਮੈਂ ਦੁਬਾਰੇ ਫੇਰ ਦੱਸਦਾ, ਸੂਈਆਂ ਨੂੰ ਘੰਟੇ, ਚੋਈਆਂ ਨੂੰ ਘੰਟੇ ਤਿੰਨ ਹੋਇਆ ਸਿਰਫ ਇਹਨਾਂ ਨੂੰ, ਕੋਈ
ਹਾਂ, ਪੰਜ ਵਜੇ ਸਵਾ ਪੰਜ ਵਜੇ ਵੀਰੇ ਖਾਲੀ ਨੇ ਬਿਲਕੁਲ।
ਪਰਸੈਂਟ ਦਾ ਦੁੱਧ ਵੀ ਨਹੀਂ ਰੋਕਿਆ ਵੀ। ਇਸ ਗੱਲ ਦਾ ਮੈਨੂੰ ਫੜ ਲਿਓ ਧੌਣ ਤੋਂ ਵੀ ਦੁੱਧ ਰੋਕਿਆ ਬਈ ਥੱਲੇ ਇਹਨਾਂ ਨੇ।
ਵੀਰੇ ਜੇ ਕੋਈ ਵੀ ਆਉਂਦਾ ਨਾ, ਜੇ ਇਹਦੇ ਚ ਕੋਈ ਸਾਬਤ ਕਰਦੇ ਵੀ ਕਿੱਲੋ ਦੁੱਧ ਵੀ ਇਹਦੇ ਚੱਡੇ ਚ ਆਪਾਂ ਝੋਟੀ ਫਰੀ ਦੇ।
ਤੇ ਦੇਖਦਾ ਮੈਨੂੰ ਦੇਖਣ ਨੂੰ ਦਿਖੀ ਜਾਂਦਾ, ਮੈਂ ਵੀ ਚਾਰ ਸਾਲ ਤੋਂ ਇਹੀ ਕਿੱਤਾ ਕਰਦਾ।
ਜੇ ਰੋਕ ਕੇ ਦੁੱਧ ਬਣਾਉਣੀ ਦੀ ਮੈਂ ਨਾ ਚਾਹੁੰਦਾ ਬਾਈ, ਇਹਦਾ ਤਿੰਨ ਚਾਰ ਇੰਚ ਬਾਹਰ ਹੋਣਾ ਸੀ ਬਾਈ ਇੱਥੇ।
ਜਾਇਜ਼ ਗੱਲ। ਅੱਗੇ ਗੱਲ ਕਰਦੇ ਆਪਾਂ ਤਿੰਨ ਨੰਬਰ ਵਾਲੀ ਦੀ।
ਹਾਂਜੀ ਵੀਰੇ,
ਇਹ ਸੇਲ ਹੋ ਗਈ?
ਇਹ ਬਾਈ ਸੇਲ ਹੋ ਗਈ, ਇਹ ਕੱਲ ਹੀ ਆਈਆਂ ਸੀ।
ਠੀਕ ਠੀਕ ਹੈ
ਇਹ ਬਾਈ ਆਪਣੇ ਕੋਲ ਆਏ ਹੋਏ ਸੀਗੇ, ਅੱਗੇ ਵੀ ਝੋਟੀਆਂ ਲੈ ਕੇ ਆਏ ਬਾਜੇ ਖਾਨੇ ਤੋਂ, ਉਹਨਾਂ ਨੇ ਲਈ।
ਠੀਕ ਹੈ। ਕਿੰਨਾ ਕੁ ਰਿਕਾਰਡ ਆ ਇਹਦਾ?
ਇਹ ਬਾਈ ਦੋ ਦੰਦ ਆ ਬਾਈ ਪਿਰਤਪਾਲ ਮੂੰਹੋਂ, ਤੇ ਦੁੱਧ ਇਹਦੇ ਥੱਲੇ ਵੀ ਆਪਾਂ ਸੋਲਾਂ ਕਿੱਲੋ ਮਿਣ ਕੇ ਦਿੱਤੀ ਹੈ।
ਠੀਕ ਹੈ, ਸੋਲਾਂ ਕਿਲੋ ਦੁੱਧ, ਦੋ ਦੰਦ ਥੱਲੇ।
ਦੋ ਦੰਦ ਆ ਬਾਈ ਇਹਦੇ ਨਾਲ ਆਹ ਦਿਖਾ ਵੀ ਦਿਓ,
ਠੀਕ ਹੈ, ਸੋ ਦੰਦ ਉਹ ਦੇਖੋ, ਦੋ ਦੰਦ ਆ, ਚੱਕਿਆ ਹਨਾ, ਤੇ ਸੋਲਾਂ ਕਿਲੋ ਦੁੱਧ ਕੰਡੇ ਧਰਤਾ ਇਹਨੇ।
ਚੌਕ ਦੇ ਚੱਕੇ ਆ ਬਾਈ ਹਲੇ ਦੋ ਦੰਦ ਜਮਾ ਐ ਮਿਣ ਕੇ ਦਿੱਤਾ ਵੀਰੇ, ਮਿਣ ਕੇ ਲੈ ਕੇ ਆਏ। ਵੈਸੇ ਉਹ ਬਾਈਆਂ ਨੇ ਤਾਂ ਕੱਲ ਧਾਰਾਂ ਮਾਰ ਕੇ ਲੈ ਕੇ ਗਏ ਨੇ, ਆਪਾਂ ਤੋਂ ਲੈ ਕੇ ਜਾਂਦੇ ਅੱਗੇ ਮੱਝਾਂ, ਯਕੀਨ ਤੇ ਲੈ ਕੇ ਗਏ, ਧਾਰਾਂ ਮਾਰੀਆਂ ਸਿਰਫ ਉਹਨਾਂ ਨੇ ਚਵਾਈ ਦਿਖਾਤੀ ਬਸ।
ਠੀਕ ਆ, ਯਕੀਨ ਤੇ ਲੈ ਗਏ, ਫਿਰ ਰੇਟ ਚੰਗਾ ਮਿਲਿਆ ਹੋਊ ਇਹਦਾ ਤਾਂ।
ਵੀਰੇ ਰੇਟ ਤਾਂ ਫਿਰ ਫਿਰ ਲੱਗਦਾ ਹੈ ਜਿੰਨਾ ਚਾਰ ਚਾਰ ਪੰਜ ਪੰਜ ਲੱਖ ਵੀ ਲੱਗ ਜਾਂਦਾ ਗਾ ਜੇ ਆਪਾਂ ਹਰਿਆਣੇ। ਦੋ ਦੰਦ ਬਹੁਤ ਵੱਡੀ ਗੱਲ ਹੋ ਜਾਂਦੀ ਬਾਈ, ਸੋਲਾਂ ਕਿੱਲੋ ਦੁੱਧ ਕੱਢਣਾ ਨਾ।
ਜਾਇਜ਼ ਗੱਲ। ਫਿਰ ਇਹ ਜਿਹੇ ਮੱਝਾਂ ਜੇ ਤੀਜੇ ਸੂਏ ਚਵਾਈਆਂ ਚ ਮੇਲੇ ਤੇ ਪਈਆਂ ਜਾ ਕੇ।
ਇਹ ਐਕਤੀ ਵੀ ਚਵਾਈ ਚ ਪੈ ਸਕਦੀ ਆ ਬਾਈ।
ਠੀਕ ਹੈ,
ਹੈਡ ਦੇਖੋ ਬਾਈ ਪਿਰਤਪਾਲ, ਦੋ ਦੰਦ ਕੱਟੀ ਦੀ ਦੇਖੋ ਦੇਖੋ
ਸੈਸ ਸੂਈ ਪੂਰੀ ਓਕੇ ਹਨਾ। ਮਾੜਾ ਕਰੀ ਨਾ ਇੱਧਰ ਨੂੰ, ਇਹ ਝੋਟੀ ਦਾ ਸੇਲ ਹੋਈ ਵੈਸੇ ਆਪਾਂ ਦਿਖਾ ਦਿੰਨੇ ਹੈਗੇ। ਤੇ ਜਿਹੜੇ ਵੀਰ ਕਹਿੰਦੇ ਕਿ ਚੰਗੀਆਂ ਝੋਟੀਆਂ ਲੈਣੀਆਂ ਆਪਾਂ, ਚੰਗੇ ਦੁੱਧ ਵਾਲੇ ਬਰੀਡ ਤਿਆਰ ਕਰਨੇ, ਇਦਾਂ ਦੀ ਝੋਟੀ ਇੱਕ ਘਰੇ ਪਾਲੀ ਆਪਾਂ, ਨਸਲਾਂ ਤਿਆਰ ਕਰ ਦੂਗਾ।
ਬਿਲਕੁਲ। ਹਾਂਜੀ, ਇਹਦੇ ਨਾਲ ਪਲੱਸ ਹੋਰ ਪਲੱਸ ਪੁਆਇੰਟ ਅਰਜਨ ਕੁੰਗੜ ਦੀ ਕੱਟੀ ਹੈ ਬਈ ਇਹਦੇ ਨਾਲ।
ਹਾਂ ਹਨਾ। ਅੱਛਾ, ਉਹ ਕੱਟੀ ਹੈ ਪਿੱਛੇ,
ਜਿਹੜੀ ਹੂ ਜਿਹੜੀ ਆਪਾਂ ਨੂੰ ਪਤਾ ਹੋ ਉਹਨਾਂ ਨਾਲ ਨਹੀਂ ਆਪਾਂ ਕਹਿੰਦਾ ਚਾਰ ਚਾਰੇ ਮੱਝਾਂ ਨਾਲ ਪਲੱਸ ਪੁਆਇੰਟ ਇਹ ਵੀ ਹੈ, ਫੀਮੇਲ ਕਾਫਾਂ ਨੇ ਚਾਰਾਂ ਨਾਲ ਕੱਟੀਆਂ ਨੇ।
ਕੱਟੀਆਂ ਪਿੱਛੇ। ਠੀਕ ਹੈ, ਸਾਫ ਸੁਥਰੇ ਲੇਵੇ ਦੀ ਹਨਾ।
ਹਾਂਜੀ ਹਾਂ
ਤੇ ਬਾਕੀ ਮਾਲ ਫਿਰ ਉਹ ਅੰਦਰ ਖੜਾ ਹੈ, ਉਹ ਵੀ ਸੇਲ ਹੋਇਆ ਵਾ।
ਹਾਂ ਉਹ ਸੇਲੋਂ ਬਈ ਕੱਲ ਪੰਜ ਝੋਟੀਆਂ ਆਈਆਂ ਸੀ ਬਈ, ਪ੍ਰਤੀਪਾਲ ਦਿਖਾ ਦਿਓ
ਠੀਕ ਹੈ, ਕਹਿੰਦੇ ਭਾਵ ਜੇਕਰ ਕੋਈ ਬਿਨਾਂ ਵੀਡੀਓ ਤੋਂ ਬੰਦਾ ਆਉਂਦਾ ਤਾਂ ਇੱਕ ਅੱਧੀ ਹਾਜ਼ਰ ਹੁੰਦੀ ਹੋਈ ਆਪਣੇ ਕੋਲ।
ਵੀਰੇ। ਹੁੰਦੀ ਆ ਵੀ ਜਿਵੇਂ ਕੱਲ ਆਈਆਂ ਹੁਣ ਅੱਜ ਵੀ ਆਉਣਾਗਾ, ਸੇਲ ਹੋ ਜਾਂਦੀਆਂ ਨੇ। ਜਦੋਂ ਆਪਾਂ ਸਾਫ ਸੁਥਰਾ ਕੰਮ ਕਰਨਾ ਬਈ ਕਿਰਤਪਾਲ, ਫਿਰ ਮੱਝਾਂ ਹੀ ਕਰਦੇ ਆ ਹਨਾ, ਜੇ ਆਪਾਂ ਚਵਾਈ ਕਰਕੇ ਦੇਣੀ ਆ।
ਜਾਇਜ਼ ਗੱਲ ਹੈ, ਚਵਾਈ ਕਰਕੇ ਦੇਣੀ ਆ ਆਪਾਂ ਦੋ ਟਾਈਮ ਤਿੰਨ ਟਾਈਮ।
ਹਾਂਜੀ ਹਾਂ ਵੀਰੇ।
ਸੋ ਵੀਰ ਦੇ ਪਸ਼ੂ ਦੇਖੋ, ਤੇ ਹੁਣ ਫਿਰ ਘਰੇ ਰੱਖਣੋਂ ਹਟ ਗਏ ਕਿਉਂਕਿ ਰੱਖ ਲੈਣੇ ਇੱਕ ਅੱਧੀ ਪੱਕੀ।
ਨਹੀਂ ਬਈ ਆਪਾਂ ਟੋਕ ਲਾ ਦੇਖੋ, ਤੋਕੜ ਗਵਣ ਘਰ ਰੱਖੀ ਵੀ ਹੈ, ਲਿਆਂਦੀ ਸੀ ਪੰਦਰਾਂ ਦਿਨ ਪਹਿਲਾਂ ਹੀ।
ਠੀਕ ਹੈ,
ਚੌਦਾਂ ਕਿੱਲੋ ਦੁੱਧ ਆ ਬਈ, ਢਾਈ ਮਹੀਨੇ ਦੀ ਚੈੱਕ ਪਾਸ ਆ
ਹੁਣ ਚੌਦਾਂ ਕਿਲੋ ਮਿਲਦੇ ਆ,
ਵੀਰੇ। ਆਪਾਂ ਚੋਣੇ ਆਉਣਾ ਇਸ ਟਾਈਮ ਚੌਦਾਂ ਕਿੱਲੋ, ਢਾਈ ਚਾਰ ਦੰਦ ਦਾ ਮੂੰਹ।
ਚਾਰ ਦੰਦ ਚੌਦਾਂ ਕਿਲੋ ਤੋਂ ਝੋਨੇ ਪਏ ਆ।
ਹਾਂਜੀ ਹਾਂਜੀ ਹਾਂ ਵੀਰੇ, ਢਾਈ ਮਹੀਨਿਆਂ ਦੀ ਚੈੱਕ ਪਾਸ ਆ, ਪੰਜ ਮਹੀਨਿਆਂ ਦੀ ਸੂਈ ਆ, ਸਾਢੇ ਪੰਜ ਮਹੀਨਿਆਂ ਦੀ।
ਜੈ ਗੱਲ ਆ, ਫਿਰ ਇਹੋ ਜਿਹੇ ਨਗੀਨੇ ਵਗਦੇ ਮੂਹਰੇ ਤਿੰਨ ਤਿੰਨ ਲੱਖ ਦੇ ਭਾਵਾਂ 'ਚ ਹਨਾ।
ਹਾਂਜੀ ਹਾਂ ਵੀਰੇ, ਉਹ ਝੋਟੀਆਂ ਵੀ ਕੱਲ ਸੇਲ ਹੋ ਗਈਆਂ ਪ੍ਰਿੰਸੀਪਲ, ਉਹ ਬਾਈਆਂ ਨਹੀਂ ਲੈਣੀ ਜਿਨ੍ਹਾਂ ਨੇ ਦੋ ਦੰਦ।
ਤੇ ਅੱਗੇ ਆਪਾਂ ਕੱਚੀਆਂ ਮੱਝਾਂ ਦੇਖੀ ਜਾਂਦੇ ਆ, ਇਹ ਕਿੱਥੋਂ ਆਈਆਂ ਆਪਣੇ ਕੋਲੇ?
ਇਹ ਵੀ ਬਾਈ ਆਪਾਂ ਲੈਤੀਆਂ ਨੇ, ਕੱਲ ਆਈਆਂ ਸੀ ਆਪਣੇ ਕੋਲੇ ਪ੍ਰਿੰਸੀਪਲ।
ਠੀਕ ਹੈ, ਇਹ ਠੀਕ ਹੈ, ਕਹਿੰਦੇ ਭਾਵੇਂ ਇਹ ਵੀ ਸੇਲ ਹੋ ਚੁੱਕੀਆਂ।
ਹਾਂਜੀ ਹਾਂ, ਰਿਕਾਰਡ ਬਹੁਤ ਵਧੀਆ ਬਾਈ ਇਹਨਾਂ ਦਾ। ਇਹ ਸੇਲ ਹੋ ਗਈਆਂ, ਇੱਕ ਬਾਈ ਨੇ ਉਹਨੇ ਬਾਜੀ ਛੱਡਣ ਦੇ ਨਾਲੇ ਉਹ ਦੋ ਦੰਦ ਕੱਟੀ ਤੇ ਦੋਨੇ ਇਹ ਲੈਤੀਆਂ ਨੇ ਜੀ।
ਠੀਕ ਹੈ, ਇਹਦਾ ਕਿੰਨਾ ਟਾਈਮ ਰਹਿੰਦਾ ਇਸ ਸੂਣ ਦਾ?
ਇਹਨੂੰ ਬਾਈ ਯਾਰ ਦਸ ਤਰੀਕ ਨੂੰ ਮੰਨ ਲਓ ਦਸਵਾਂ ਮਹੀਨਾ ਲੱਗ ਜੂ ਬਾਈ।
ਮਹੀਨਾ ਡੇਢ ਮਹੀਨੇ ਕੱਚੀ ਆ।
ਹਾਂ, ਡੇਢ ਮਹੀਨਾ ਰਹਿ ਗਿਆ ਜੀ।
ਠੀਕ ਹੈ,
ਇਹਦਾ ਦੂਜੇ ਸੂਏ ਦਾ ਰਿਕਾਰਡ ਹੈਗਾ ਬਾਈ ਅਠਾਰਾਂ ਕਿਲੋ ਦਾ।
ਇਹਦੀ ਕਿ ਤੀਜਾ ਸੂਣਾ ਇਹਨੇ।
ਹੁਣ ਤੀਜੇ ਸੂਣਾ ਬਾਈ ਪ੍ਰਿੰਸੀਪਲ।
ਠੀਕ ਹੈ, ਉਹ ਵੀ ਸੇਲ ਹੋ ਗਈ ਹੈ।
ਹਾਂਜੀ, ਇਹ ਵੀ ਸੇਲ ਹੋਊਗਾ ਵੀ। ਇਹ ਹੈਗੀ ਆ ਮੂੰਹੋਂ ਮਿਲਾ ਛੇ ਦੰਦ ਅਗਲੀ।
ਠੀਕ ਹੈ,
ਇਹਨੇ ਬਲੂਨ ਇਹ ਤਾਂ ਪੰਦਰਾਂ ਕਿਲੋ, ਹੁਣ ਦੂਜੇ ਲਈ ਸਾਢੇ ਛੇ ਪੌਣੇ ਸੱਤ ਮਹੀਨਿਆਂ ਦੀ ਗੱਭਣ ਆਈ।
ਮੈਂ ਕਹਿੰਦੇ ਬਾ ਤੋਕੜ ਕੱਪਣੀ ਵੀ ਆਪਾਂ ਲੈ ਆਉਂਦੇ ਚੰਗੀ ਉਧਰੋਂ,
ਵੀਰੇ ਲੈਣੇ ਚੰਗੀ ਆ ਰਿਕਾਰਡ ਵਾਲੀ, ਜਿਵੇਂ ਇਹਨਾਂ ਦੇ ਰਿਕਾਰਡ ਆਪਣੇ ਕੋਲੇ ਸਾਹਮਣੇ ਦੇਖੇ ਹੋਏ ਨੇ ਤਾਂ ਲੈਤੀਆਂ ਨੇ।
ਮਤਲਬ ਵਿਸ਼ਵਾਸ ਵਾਲੇ ਬੰਦੇ ਤੋਂ ਹੁੰਦੇ ਕੋਈ।
ਬਿਲਕੁਲ, ਹਾਂਜੀ ਹਾਂ।
ਜਾਇਜ਼ ਗੱਲ ਆ। ਸੋ ਸਮਰਾ ਡੇਅਰੀ ਫਾਰਮ ਦਾ ਆਪਾਂ ਵੀਡੀਓ ਕਵਰ ਕੀਤੀ।
ਸੰਗਲ ਪਾ ਇਹਨਾਂ ਦੇ।
ਇਹ ਦੋ ਝੋਟੀਆਂ ਸੇਲ ਲਈ ਹਾਜ਼ਰ ਆ ਸਮਰਾ ਡੇਅਰੀ ਫਾਰਮ, ਵਜੀਦ ਕੇ ਕਲਾਂ, ਜ਼ਿਲ੍ਹਾ ਬਰਨਾਲਾ ਦਾ ਪਿੰਡ ਪੈ ਗਿਆ। ਕੋਈ ਵੀ ਨਗ ਪਸੰਦ ਹੋਵੇ ਆ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ।